ਲੈ ਵੀ ਹੱਥ ਬੰਨ ਕੇ ਬੇਨਤੀ ਆ ਭਰਾਵੋ, ਜਿਹੜੀ ਮੈਂ ਤੁਹਾਨੂੰ ਇਹ ਗੁਰੂ ਨਾਨਕ ਦੇਵ ਮਹਾਰਾਜ ਦੀ ਗੱਲ ਸੁਣਾ ਰਿਹਾ ਨਾ, ਇਹ ਵਿਚਾਲੇ ਨਾ ਛੱਡਿਓ, ਫਿਰ ਸਾਰੇ ਸੁਣ ਕੇ ਪਤਾ ਲੱਗੂਗਾ। ਇਹਦਾ ਰਿਜ਼ਲਟ ਤਾਂ ਫਿਰ ਤੁਹਾਨੂੰ ਬਾਅਦ ਵਿੱਚ ਆਉਂਦਾ ਸਿਰੇ ਤੇ। ਇਹ ਜਿਹੜਾ ਵੀ ਬੰਦਾ ਇਹਨੂੰ ਕੋਈ ਸੁਣੂਗਾ, ਦੇਖੂਗਾ ਨਾ, ਇਹ ਸਾਰੇ ਸੁਣ ਕੇ ਧੁਰ ਲਾਇਓ ਇਹਨੂੰ। ਉਹ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਜੀ ਕੋਈ ਛੋਟੀ ਗੱਲ ਨਹੀਂ ਸੀ। ਇਹਨੇ ਬਚਪਨ ਤੋਂ ਲਾ ਕੇ ਨਾ ਸਾਰੀ ਜ਼ਿੰਦਗੀ ਪੈਦਲ ਦੁਨੀਆ ਗਾਹੀ ਆ, ਪੈਦਲ ਘੁੰਮੇ ਨੇ। ਇਹਦੇ ਨਾਲ ਸੀਗਾ ਬਾਲਾ ਜੀ, ਇਹ ਦੁੰਨੇ ਹੁੰਦੇ ਗੁਰੂ ਨਾਨਕ ਦੇਵ ਤੇ ਬਾਲਾ ਜੀ ਛੋਟੀ ਉਮਰ ਮੇ ਇਹ ਦੁੰਨੇ ਬੜਾ ਪੈਦਲ ਫਿਰਦੇ ਰਹਿੰਦੇ। ਤੇ ਇਹ ਜਿਹੜਾ ਮਰਦਾਨਾ ਸੀਗਾ ਨਾ, ਇਹ ਮਰਦਾਨਾ ਤਾਂ ਫਿਰ ਇਹਨਾਂ ਨੂੰ ਬਾਅਦ ਚ ਮਿਲਿਆ। ਉਹ ਬਾਅਦ ਚ ਕਿਵੇਂ ਮਿਲਿਆ? ਇਹਨਾਂ ਨੇ ਸੋਚਿਆ ਵੀ ਆਪਾਂ ਇੱਕ ਸੇਵਾਦਾਰ ਲਈਏ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੋਚਿਆ। ਉਹ ਕਿਤੇ ਰਮਤਾ ਤੁਰੇ ਫਿਰਦੇ ਦੁੰਨੇ, ਕਿਤੇ ਇਹ ਨਗਰ ਮੇ ਚਲੇ ਗਏ। ਉਹ ਗਾਹਾਂ ਮਰਦਾਨੇ ਦੀ ਮਾਤਾ ਬਾਹਰ ਸੰਭਰ ਰਹੀ ਤੀ। ਉੱਥੇ ਜਾ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪ੍ਰਸਾਦੇ ਦੀ ਮੰਗ ਕਰੀ। ਜਦੋਂ ਮੰਗ ਕਰੀ ਪ੍ਰਸਾਦੇ ਦੀ, ਉਹ ਕਹਿੰਦੀ ਆਜੋ ਬਾਬਾ ਜੀ, ਆਜੋ ਬੈਠੋ। ਚੋਲੇ ਪਾਏ ਵੇ ਛੋਟੀ ਉਮਰ ਦੇ ਵਿੱਚ ਦੁੰਨੇ। ਉਹ ਅੰਦਰ ਮੰਜੇ ਤੇ ਬਿਠਾ ਤੇ ਕਹਿੰਦੀ ਮਹਾਰਾਜ ਮੈਂ ਪ੍ਰਸਾਦਾ ਤਿਆਰ ਕਰਦੀ ਹਾਂ, ਖਾ ਕੇ ਜਾਇਓ ਬਾਬਾ ਜੀ। ਉਹ ਗੁਰੂ ਨਾਨਕ ਦੇਵ ਜੀ ਨੇ ਨਿਗਾਹ ਮਾਰੀ ਵੀ ਘਰ ਦੇ ਵਿੱਚ ਕੋਈ ਬੱਚਾ ਤਾਂ ਦੀਂਦਾ ਨਹੀਂ। ਉਹਦੇ ਮਾਈ ਦੇ ਬੱਚੇ ਕਈ ਹੈਗੇ ਤੇ ਉਹ ਜਨਮ ਲੈ ਕੇ ਗੁਜ਼ਰ ਜਾਂਦੇ ਤੇ ਬੱਚੇ ਹੋਏ ਤੇ ਉਹਦੇ ਉਹ ਕਈ ਗੁਜ਼ਰ ਗਏ। ਉਹ ਜਦੋਂ ਨਿਗਾਹ ਮਾਰੀ ਗੁਰੂ ਨਾਨਕ ਦੇਵ ਜੀ ਕਹਿੰਦਾ ਭਾਈ ਬੀਬੀ ਤੂੰ ਕੱਲੀ ਫਿਰਦੀ ਆ ਘਰੇ, ਕੋਈ ਬੱਚੇ ਤੇਰੇ? ਉਹ ਕਹਿੰਦੀ ਬਾਬਾ ਜੀ ਬੱਚੇ ਮੇਰੇ ਗੁਜ਼ਰ ਗਏ, ਹੋਏ ਤਾਂ ਹੈਗੇ ਤੇ। ਕਹਿੰਦਾ ਭਾਈ ਬੱਚੇ ਗੁਜ਼ਰ ਗਏ? ਕਹਿੰਦੀ ਹਾਂ। ਕਹਿੰਦਾ ਭਾਈ ਜੇ ਤੂੰ ਕੋਈ ਸੰਤਾਂ ਨੂੰ ਦਾਨ ਕਰਨ ਦੀ ਬੱਚਾ, ਤੇਰਾ ਬੱਚਾ ਕੋਈ ਮਰਦਾ ਨਾ। ਕਹਿੰਦੀ ਬਾਬਾ ਕੀ ਪਤਾ ਹੁਣ ਮਾਲਕ ਦੀ ਮਰਜ਼ੀ ਹੈ। ਕਹਿੰਦਾ ਹਜੇ ਵੀ ਸੋਚ ਲੈ, ਜੇ ਸੰਤਾਂ ਨੂੰ ਬਚ ਜਨਤਾ ਨੂੰ ਕੋਈ ਦਾਨ ਕਰਨ ਦੀ ਬੱਚਾ, ਉਦੋਂ ਬਾਅਦ ਤੇਰੇ ਮਗਰ ਰਹਿੰਦੇ, ਤੇਰਾ ਬੱਚਾ ਕੋਈ ਮਰਦਾ ਨਾ। ਕਹਿੰਦੀ ਬਾਬਾ ਜੀ ਕੋਈ ਗੱਲ ਨਹੀਂ, ਫਿਰ ਜੇ ਮੇਰੇ ਬੱਚਾ ਹੁਣ ਹੋਇਆ ਮੈਂ ਤਾਂ ਸੋਨੂੰ ਦਾਨ ਕਰ ਦੂੰ। ਬਸ ਕਹਿੰਦਾ ਭਾਈ ਫਿਰ ਉਦੋਂ ਬਾਅਦ ਤੇਰੇ ਤੇਰੇ ਪੱਲੇ ਰਹਿਣਗੇ। ਚੱਲ ਭਾਈ ਪ੍ਰਸਾਦਾ ਤਾਂ ਉਹਨਾਂ ਨੇ ਕਿਹੜਾ ਛਕਣਾ ਸੀਗਾ। ਉਹ ਕਹਿੰਦੇ ਭਾਈ ਬੀਬੀ ਬਸ ਅਸੀਂ ਤੇਰੀਆਂ ਗੱਲਾਂ ਕਰਕੇ ਆਨੰਦ ਹੋ ਗਏ, ਉਹਦਾ ਪੌਣਾ ਹਾਰੀ ਸੀਗੇ। ਇਹਨੇ ਭਾਈ ਉਹ ਚੱਲਦੇ ਤੁਰ ਪਏ। ਉਹ ਚੱਲਦੇ ਭਾਈ ਹੋਏ ਗੁਰੂ ਨਾਨਕ ਦੇਵ ਮਹਾਰਾਜ ਜੀ, ਤਾਂ ਇਸੀ ਮਾਲਕ ਦੀ ਕੁਦਰਤ ਹੋਈ ਉਹਦੇ ਭਾਈ ਫਿਰ ਉਦੋਂ ਬਾਅਦ ਫਿਰ ਮਰਦਾਨੇ ਦਾ ਜਨਮ ਹੋਇਆ। ਜਦੋਂ ਮਰਦਾਨੇ ਦਾ ਜਨਮ ਹੋਇਆ, ਕੁਛ ਦਿਨਾਂ ਦਾ ਜਦੋਂ ਮਰਦਾਨਾ ਹੋ ਗਿਆ, ਤਾਂ ਉਹਨੇ ਫਿਰ ਉਹਨਾਂ ਦੀ ਭਾਲ ਕਰੀ, ਬਾਲਾ ਜੀ ਦੀ ਤੇ ਮਰਦਾਨਾ ਬਾਬੇ ਨਾਨਕ ਜੀ ਦੀ ਭਾਲ ਕਰੀ। ਭਾਲ ਕਰਕੇ ਕਹਿੰਦੀ ਮਹਾਰਾਜ ਤੁਹਾਡੇ ਬਚਨ ਪੂਰੇ ਹੋ ਗਏ, ਆਹ ਤੁਹਾਡੇ ਪੱਲੇ ਪਾਉਣੀ ਆ ਮੈਂ, ਸੋਡਾ ਹੋ ਚੁੱਕਿਆ ਬੱਚਾ।
ਕਹਿੰਦਾ ਭਾਈ ਬੀਬੀ ਉਹਨੂੰ ਆਸ਼ੀਰਵਾਦ ਦਿੱਤਾ, ਇਹਨੂੰ ਮਾੜਾ ਜਿਹਾ ਤੂੰ ਸਾਂਭ, ਬਚਪਨ ਚ ਹੈ, ਜਦੋਂ ਡਰ ਹੋ ਗਿਆ ਇਹਨੂੰ ਅਸੀਂ ਲੈ ਜਾਂਗੇ, ਸਾਡਾ ਹੋ ਚੁੱਕਿਆ। ਉਦੋਂ ਬਾਅਦ ਫਿਰ ਜਿਹੜੇ ਬੱਚਿਆਂ ਦਾ ਜਨਮ ਹੋਇਆ ਨਾ, ਫਿਰ ਉਹਨਾਂ ਬੱਚੇ ਭਾਈ ਉਹ ਆਪਦੀ ਮਾਂ ਦੇ ਮਗਰ ਰਹੇ। ਉਹ ਭਾਈ ਫਿਰ ਜਦੋਂ ਦੁਬਾਰਾ ਆਏ ਗੁਰੂ ਨਾਨਕ ਦੇਵ ਜੀ, ਕਹਿੰਦੀ ਬਾਬਾ ਜੀ ਇਹਦਾ ਤਾਂ ਮੈਂ ਨਾਂ ਵੀ ਨਹੀਂ ਧਰਿਆ ਹਜੇ, ਤੁਹਾਡਾ ਹੀ ਹੈ। ਕਹਿੰਦਾ ਨਾਂ ਤਾਂ ਭਾਈ ਇਹਦਾ ਪਹਿਲਾਂ ਹੀ ਧਰਿਆ ਗਿਆ ਸੀ ਜਨਮ ਲੈਣ ਤੋਂ, ਜਦੋਂ ਮੈਂ ਤੈਨੂੰ ਉਦੋਂ ਕਹਿਤਾ ਸੀ ਵੀ ਜੇ ਦਾਨ ਕਰਨ ਦੀ ਭਾਈ ਬੱਚੇ ਤੇਰੇ ਮਰਦਾ ਨਾ। ਕਹਿੰਦਾ ਜਦੋਂ ਤੈਂ ਮੈਨੂੰ ਕਿਹਾ ਵੀ ਮੈਂ ਤੈਨੂੰ ਦਾਨ ਦੇ ਦੂੰਗੀ, ਕਹਿੰਦਾ ਮੈਂ ਉਦੋਂ ਵੀ ਇਹੀ ਗੱਲ ਕਹੀ ਤੀ ਵੀ ਜੇ ਦਾਨ ਦੇ ਨਹੀਂ ਤੇਰਾ ਬੱਚਾ ਕੋਈ ਮਰਦਾ ਨਾ। ਕਹਿੰਦਾ ਮਰਦਾਨਾ ਇਹਦਾ ਤਾਂ ਨਾਂ ਧਰਿਆ ਗਿਆ ਉਦੋਂ, ਇਹਦਾ ਮਰਦਾਨਾ ਤਾਂ ਨਾਂ ਰੱਖਿਆ ਹੋਇਆ। ਉਹ ਭਾਈ ਡਾਰ ਹੋ ਗਿਆ ਤਾਂ ਉਹਨੂੰ ਗੁਰੂ ਨਾਨਕ ਦੇਵ ਜੀ ਨਾਲ ਲੈ ਗਏ। ਲੈ ਗਏ ਤਾਂ ਸੇਵਾ ਕਰਿਆ ਕਰੇ। ਹੌਲੀ ਹੌਲੀ ਉਹਨਾਂ ਨੂੰ ਰਾਬ ਵਜਾਉਣੀ, ਕਤਾਰ ਵਜਾਉਣੀ ਉਹ ਸਿਖਿਆਤੀ, ਤੇ ਤਿੰਨੇ ਇਕੱਠੇ ਹੋਇਆ ਕਰਨ, ਇਹ ਤਿੰਨੇ ਰਮਤਾ ਫਿਰਿਆ ਕਰਨ। ਜਿੱਥੇ ਟਾਈਮ ਹੋ ਜਾ ਕਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਸਤਸੰਗ ਲਾਇਆ ਕਰਨ, ਉਹ ਰਾਬ ਵਜਾਇਆ ਕਰੇ, ਉਹ ਕਤਾਰੀਆ ਵਜਾਇਆ ਕਰਨ, ਸਤਸੰਗ ਲਾਇਆ ਕਰਨ, ਰਮਤਾ ਫਿਰੀ ਜਾਇਆ ਕਰਨ। ਸਾਰੀ ਦੁਨੀਆ ਦੇ ਉੱਤੇ ਵੀ ਬੜੇ ਵੱਡੇ ਅਵਤਾਰ ਹੋਏ ਨੇ। ਇਹ ਫਿਰਦੇ ਫਿਰਦੇ ਭਾਈ ਇੱਕ ਦਿਨ ਕੀ ਹੋਇਆ, ਐਸੀ ਕੁਦਰਤ ਹੋਈ, ਪਿੰਡ ਤੋਂ ਬਾਹਰ ਇੱਕ ਬਣੋਵਾਸ ਦੇ ਵਿੱਚ ਜਾ ਕੇ ਆਥਣ ਦਾ ਟਾਈਮ ਹੋ ਗਿਆ, ਰੋਹ ਰਾਸ ਦਾ ਟਾਈਮ। ਉੱਥੇ ਗੁਰੂ ਨਾਨਕ ਦੇਵ ਜੀ ਭਾਈ ਕਹਿੰਦੇ ਮਰਦਾਨਿਆਂ ਆਪਣਾ ਟਾਈਮ ਹੋ ਗਿਆ ਭਾਈ ਹੁਣ ਰੋਹ ਰਾਸ ਦਾ, ਇੱਥੇ ਵਸਾ ਆਪਾਂ ਸਫਾ। ਉਹ ਸਫਾ ਵਸਾ ਕੇ ਤਿੰਨੇ ਜਾਣੇ ਬੈਠ ਗਏ। ਗੁਰੂ ਨਾਨਕ ਦੇਵ ਮਹਾਰਾਜ ਜੀ ਸ਼ਬਦ ਲਾਉਣ ਲੱਗ ਗਏ, ਉਹ ਰਾਗ ਵਜਾਉਣ ਲੱਗ ਗਿਆ, ਇੱਕ ਕਤਾਰੀਆ ਵਜਾਉਣ ਲੱਗ ਗਿਆ। ਉੱਥੇ ਝਾੜ ਸੀ ਲਵੇ, ਉਹ ਝਾੜ ਦੇ ਵਿੱਚ ਇੱਕ ਚੋਰ ਲੁਕਿਆ ਹੋਇਆ ਸੀਗਾ। ਉਹ ਚੋਰ ਨੇ ਸੋਚਿਆ ਵੀ ਇਹ ਸੰਤ ਬੈਠ ਕੇ ਲਵੇ, ਚੱਲ ਕੋਈ ਗੱਲ ਨਹੀਂ, ਇਹ ਸੰਤ ਚਲੇ ਜਾਣਗੇ, ਆਪਾਂ ਤਾਂ ਚੋਰੀ ਰਾਤ ਨੂੰ ਕਰਨੀ ਆ ਨਗਰ ਮੇ, ਆਪਾਂ ਤਾਂ ਵੱਡੀ ਰਾਤੋਂ ਨਿਕਲਾਂਗੇ। ਉਥੇ ਸ਼ਬਦ ਲਾਉਂਦੇ ਰਹੇ ਤਾਂ ਗੁਰੂ ਨਾਨਕ ਦੇਵ ਜੀ ਨੇ ਸ਼ਬਦ ਲਾਇਆ ਇੱਕ, ਉਹਦਾ ਜਦੋਂ ਤੋੜਾ ਝਾੜਿਆ, ਕਹਿੰਦਾ ਭਾਈ ਜਿਹੜਾ ਝੂਠ ਬੋਲਣਾ, ਝੂਠ ਬੋਲਣਾ ਕਹਿੰਦਾ ਭਾਈ ਕੋਈ ਅੱਛੀ ਬਾਤ ਨਹੀਂ, ਝੂਠ ਬੰਦਾ ਇੱਕ ਥਾਵੇਂ ਬੋਲ ਸਕਦਾ ਹੈ, ਥਾਂ ਥਾਂ ਬੋਲਣ ਦੀ ਕੋਈ ਲੋੜ ਨਹੀਂ, ਝੂਠ ਬੋਲਣ ਵਾਲੇ ਨੂੰ ਘੱਟ ਹੈ। ਕਹਿੰਦਾ ਝੂਠ ਕਿੱਥੇ ਬੋਲ ਸਕਦਾ ਹੈ? ਜਿੱਥੇ ਕਿਸੇ ਜੀਵ ਦੀ ਝੂਠ ਬੋਲਣ ਨਾਲ ਜਾਨ ਬਚਦੀ ਹੋਵੇ, ਉੱਥੇ ਦਾ ਦੋਸ਼ ਨਹੀਂ ਹੈ। ਕਹਿੰਦਾ ਜੇ ਕੋਈ ਇਸ ਗੱਲ ਨੂੰ ਲੜ ਬੰਨ ਲੇ, ਉਹ ਐਟੋਮੈਟਿਕ ਉਹ ਮਾਇਆਧਾਰੀ ਹੋਊਗਾ। ਉਹ ਚੋਰ ਨੇ ਸੋਚਿਆ ਵੀ ਆਪਾਂ ਚੋਰੀਆਂ ਕਰਦੇ ਰਹਾਂਗੇ ਤੇ ਆਪਾਂ ਕਿਉਂ ਝੂਠ ਬੋਲਣਾ, ਇਹ ਗੱਲ ਆਪਾਂ ਲੜ ਬੰਨ੍ਹਦੇ ਹਾਂ, ਆਪਾਂ ਝੂਠ ਨਹੀਂ ਅੱਜ ਤੋਂ ਬੋਲਣਾ। ਉਹਨੇ ਉਹ ਗੱਲ ਲੜ ਬੰਨ ਲਈ। ਫਿਰ ਸ਼ਬਦ ਲਾਇਆ, ਦੂਸਰੇ ਸ਼ਬਦ ਦੇ ਵਿੱਚ ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ, ਕਹਿੰਦਾ ਭਾਈ ਜਿਹੜੇ ਘਰ ਦਾ ਇਨਸਾਨ ਬੰਦਾ ਕੋਈ ਨੂਣ ਖਾ ਲੇ, ਉਹਦਾ ਮਾੜਾ ਸੋਚਣਾ ਵੀ ਨਹੀਂ ਹੈ। ਮਾੜਾ ਤਾਂ ਉਹਦਾ ਕੀ ਕਰਨਾ, ਉਹਦਾ ਮਾੜਾ ਸੋਚਣਾ ਵੀ ਨਹੀਂ ਚਾਹੀਦਾ। ਅਗਰ ਜੇ ਕੋਈ ਬੰਦਾ ਇਸ ਗੱਲ ਤੇ ਨਿਯਮ ਕਰ ਲੇ, ਐਟੋਮੈਟਿਕ ਮਾਇਆਧਾਰੀ ਉਹ ਵੀ ਹੋਊ। ਚੋਰ ਨੇ ਸੋਚਿਆ ਵੀ ਇਹ ਹੈ।
ਕੈਸੀ ਗੱਲ ਕਹੀ ਹੈ। ਕਹਿੰਦਾ ਆਪਾਂ ਭਾਈ, ਕਹਿੰਦਾ ਕਿਹਦਾ ਨੂਣ ਖਾਂਦੇ ਆਪਾਂ, ਕਿਹਦੇ ਰੋਟੀ ਖਾਣੀ ਆ, ਜਿਹਦੇ ਖਾ ਲਾਂਗੇ ਉਹਦੇ ਨਹੀਂ ਕਰਾਂਗੇ। ਕਹਿੰਦਾ ਚੋਰੀਆਂ ਆਪਾਂ ਕਰਦੇ ਰਹਾਂਗੇ, ਆਪਾਂ ਨੂਣ ਕਿਸੇ ਦਾ ਨਹੀਂ ਖਾਵਾਂਗੇ। ਉਹ ਵੀ ਗੱਲ ਲੜ ਬੰਨ ਲਈ ਉਹਨੇ। ਫਿਰ ਸ਼ਬਦ ਲਾਇਆ ਗੁਰੂ ਨਾਨਕ ਦੇਵ ਜੀ ਨੇ, ਕਹਿੰਦਾ ਭਾਈ ਜੇ ਆਪ ਤੋਂ ਮਾੜੇ ਤੇ ਅਣਹੱਕੀ ਮਾਰ ਪੈਂਦੀ ਹੋਵੇ, ਉੱਥੇ ਕੋਈ ਗੁਰੂ ਦਾ ਸਿੱਖ ਸੁਣਦਾ ਹੋਵੇ, ਉਹਨੂੰ ਪਤਾ ਹੋਵੇ, ਉੱਥੇ ਡਟ ਕੇ ਮਦਦ ਕਰੇ ਉਹ ਉਸ ਦੀ ਜਿਹਤੇ ਮਾਰ ਪੈਂਦੀ ਆ, ਵੀ ਅਣਹੱਕੀ ਮਾਰ ਪੈਂਦੀ ਆ, ਉਹਦੀ ਮਦਦ ਕਰੇ। ਕਹਿੰਦਾ ਭਾਈ ਜੇ ਇਸ ਗੱਲ ਤੇ ਉਹ ਨੇਚਾ ਰੱਖ ਲੇ, ਐਟੋਮੈਟਿਕ ਮਾਇਆ ਧਾਰੀ ਉਹ ਵੀ ਹੋਊਗਾ। ਕਹਿੰਦਾ ਵੀ ਇਹ ਵੀ ਗੱਲ ਵਧੀਆ, ਆਪਾਂ ਤੋਂ ਤਾਂ ਕੋਈ ਮਾੜਾ ਹੀ ਨਹੀਂ, ਪਹਿਲਾਂ ਤਾਂ ਆਪਾਂ ਮਾੜਿਆਂ ਜਦੋਂ ਚੋਰੀ ਕਰਦੇ ਹਾਂ। ਕਹਿੰਦਾ ਜੇ ਕੋਈ ਮਿਲੂ ਆਪਾਂ ਮਦਦ ਕਰਾਂਗੇ। ਉਹ ਵੀ ਗੱਲ ਲੜ ਬੰਨ ਲਈ। ਤਿੰਨੇ ਗੱਲਾਂ ਲੜ ਬੰਨ ਲੀਆਂ ਇਹਨੇ। ਗੁਰੂ ਨਾਨਕ ਦੇਵ ਜੀ ਕਹਿੰਦੇ ਚਲੋ ਭਾਈ ਕਰੋ ਇਕੱਠੀ ਚੱਲੀਏ। ਉਹ ਤਾਂ ਰਮਤਾ ਹੋ ਗਏ ਉੱਥੋਂ। ਉਹ ਚੋਰ ਫਿਰ ਵੱਡੀ ਰਾਤੋਂ ਝਾੜ ਚੋਂ ਨਿਕਲਿਆ। ਨਿਕਲ ਕੇ ਕਹਿੰਦਾ ਮਨਾ ਆਪਾਂ ਹੁਣ ਇਹ ਪਿੰਡ ਦੇ ਵਿੱਚ ਗਰੀਬ ਆਦਮੀ ਨੇ, ਬੰਦੇ ਨੇ ਆਪਣੇ ਵਰਗੇ, ਆਪਾਂ ਚੋਰੀ ਇਹਨਾਂ ਦੇ ਕੀ ਕਰਨੀ ਹੈ, ਆਪਾਂ ਮਾੜੇ ਦੇ ਚੋਰੀ ਵੀ ਨਹੀਂ ਕਰਦੇ, ਚੋਰੀ ਵੀ ਆਪਾਂ ਅੱਜ ਤੋਂ ਤਕੜੇ ਦੀ ਕਰਾਂਗੇ। ਕੁਛ ਉਹਨੂੰ ਗਿਆਨ ਹੋ ਗਿਆ। ਕਹਿੰਦਾ ਆਹ ਚਾਰ ਕਿਲੋਮੀਟਰ ਬਾਟ ਤੇ ਕਹਿੰਦਾ ਸ਼ਹਿਰ ਹੈ, ਆਪਾਂ ਸ਼ਹਿਰ ਦੇ ਵਿੱਚੋਂ ਜਿਹੜਾ ਬਾਦਸ਼ਾਹ ਹੈ ਉਹ ਚੋਰੀ ਆਪਾਂ ਬਾਦਸ਼ਾਹ ਦੀ ਕਰਾਂਗੇ ਅੱਜ। ਉਹ ਚੱਲ ਪਿਆ ਫਿਰ ਸ਼ਹਿਰ ਨੂੰ। ਗੁਰੂ ਨਾਨਕ ਦੇਵ ਜੀ ਹੋਣੀ ਤਾਂ ਆਪਦਾ ਰਮਤਾ ਹੋ ਗਏ, ਉਹ ਆਪਦਾ ਰਾਤ ਨੂੰ ਚੋਰੀ ਕਰਨ ਚੱਲ ਪਿਆ। ਹੌਲੀ ਹੌਲੀ ਭਾਈ ਰਾਤ ਦੇ ਬਾਰਾਂ ਵੱਜ ਗਏ, ਮਹਿਲਾਂ ਮੂਹਰੇ ਚਲਿਆ ਗਿਆ ਚੋਰ। ਪਹਿਰੇਦਾਰ ਫਿਰਦੇ ਨੇ ਲਾਟਣਾ ਚੱਕੀ। ਅੱਗੇ ਭਾਈ ਨਾ ਬੈਟਰੀਆਂ ਤੀਆਂ ਨਾ ਲਾਈਟਾਂ ਤੀਆਂ, ਉਹ ਲਾਟਣਾ ਲਈ ਪਹਿਰੇਦਾਰ ਫਿਰਦੇ ਆ ਦੋ। ਹੁਣ ਚੋਰ ਜਾ ਲੱਗਿਆ ਨੇੜੇ, ਉਹਨਾਂ ਨੂੰ ਬਿੜਕ ਆਈ ਵੀ ਬੰਦਾ ਆਉਂਦਾ। ਕਹਿੰਦੇ ਕਿਹੜਾ? ਉਹ ਖੜ ਗਿਆ ਚੋਰ ਵੀ ਹੁਣ ਝੂਠ ਦਾ ਬੋਲਣਾ ਅੱਜ ਹੀ ਛੱਡਿਆ, ਹੁਣ ਝੂਠ ਦਾ ਬੋਲਣਾ ਨਹੀਂ, ਕੀ ਕਹੀਏ।
ਵੀ ਸੱਚ ਸੱਚ ਬੋਲ ਕੇ ਦੇਖ ਲੈਂਦੇ।
ਹਾਂ, ਉਹ ਕਹਿੰਦੇ ਤੂੰ ਬੋਲਦਾ ਨਹੀਂ, ਕੌਣ ਹੈ? ਫਿਰ ਉਹ ਚੋਰ ਨੇ ਸੋਚਿਆ ਵੀ ਸੱਚ ਤੇ ਹੀ ਖੜ ਹੁਣ।
ਹਾਂ।
ਕਹਿੰਦਾ ਮੈਂ ਚੋਰ ਹਾਂ ਭਾਈ।
ਹਾਂ।
ਕਹਿੰਦੇ ਇੱਥੇ ਕੀ ਕਰਨਾ ਹੈ? ਕਹਿੰਦੇ ਬਾਦਸ਼ਾਹ ਦੇ ਚੋਰੀ ਕਰਨ ਆਇਆ। ਉਹ ਪਹਿਰੇਦਾਰ ਇੱਕ ਦੂਜੇ ਨੂੰ ਕਹਿੰਦਾ, ਕਹਿੰਦਾ ਓਏ ਰਾਜੇ ਦਾ ਰਿਸ਼ਤੇਦਾਰ ਹੈ, ਤੜਕੇ ਰਾਜਾ ਮਾਰ ਮਾਰ ਕਰੂ ਆਪਾਂ ਨੂੰ। ਉਹ ਬਾਹਰ ਖੋਲ ਦਮਦੇ ਨੇ, ਇਹਨੂੰ ਲੰਘਾਇਆ ਅੰਦਰ। ਭੱਜ ਕੇ ਜਾ ਕੇ ਵੱਡਾ ਗੇਟ ਖੋਲਿਆ ਬਾਦਸ਼ਾਹ ਦੇ ਮਹਿਲਾਂ ਦਾ, ਉਹ ਚੋਰ ਨੂੰ ਅੰਦਰ ਬੜੇ ਸਤਿਕਾਰ ਨਾਲ ਭੇਜਤਾ। ਕਹਿੰਦੇ ਵੀ ਇਹ ਤਾਂ, ਕਹਿੰਦੇ ਚੋਰ ਕਹਿੰਦਾ ਬੜਾ ਸੱਚ ਦੇ ਵਿੱਚ ਤਾਕਤ ਹੈ, ਖਾਨੀ ਪਾੜ ਲਾਉਣਾ ਪੈਂਦਾ, ਖਾਨੀ ਕੰਧ ਟੱਪਣੀ ਪੈਂਦੀ। ਕਹਿੰਦਾ ਬੜੀ ਤਾਕਤ ਹੈ, ਕਹਿੰਦਾ ਬੜੇ ਸਤਿਕਾਰ ਨਾਲ ਅੰਦਰ ਭੇਜਤਾ।
ਫਿਰ ਭਾਈ ਜਾ ਕੇ ਦੇਖਿਆ ਉਹਨੇ, ਗੇੜਾ ਦਿੱਤਾ, ਸਭ ਸੁੱਤੇ ਪਏ ਨੇ। ਉਹ ਜਾ ਕੇ ਮੋਹਰਾਂ ਵਾਲੇ ਖਜ਼ਾਨੇ ਦਾ ਜਿੰਦਾ ਤੋੜ ਲਿਆ। ਜਿੰਦਾ ਤੋੜ ਕੇ ਉੱਥੋਂ ਲੈ ਲਿਆ ਗੱਟਾ। ਉਹ ਗੱਟਾ ਲੈ ਕੇ ਮੋਹਰਾਂ ਦਾ ਗੱਟਾ ਭਰ ਕੇ ਮੂੰਹ ਬੰਨ ਕੇ ਤਿਆਰ ਕਰਕੇ ਰੱਖਤਾ ਵੀ ਹੁਣ ਭੁੱਖ ਲੱਗੀ ਆ, ਜਿੱਥੇ ਅੰਨ ਪਾਣੀ ਬਣਦਾ ਆਪਾਂ ਛਕ ਲਈਏ। ਹੁਣ ਉਹ ਲੰਗਰ ਦੇ ਵਿੱਚ ਜਿੱਥੇ ਲੰਗਰ ਬਣਦਾ ਸੀ ਉੱਥੇ ਜਾ ਵੜਿਆ। ਉੱਥੇ ਪ੍ਰਸਾਦੇ ਮਿਲ ਗਏ। ਉਹ ਪ੍ਰਸਾਦੇ ਲੈ ਲਏ। ਤਾਂ ਹੁਣ ਉਹ ਦਾਲ ਜਦੋਂ ਦੇਖਿਆ, ਕਹਿੰਦਾ ਇਹ ਤਾਂ ਨੂਣ ਹੈ, ਇਹ ਨਹੀਂ ਖਾਣੀ। ਉਹ ਚਾਰ ਆ, ਇਹ ਨਹੀਂ ਖਾਣਾ, ਕਿਉਂ ਆਪਾਂ ਚੋਰੀ ਕਰ ਰਹੇ ਹਾਂ, ਇਸ ਘਰ ਦਾ ਨੂਣ ਖਾਣਾ ਨਹੀਂ। ਵੀ ਗੁੜ ਭਾਲਦੇ ਆ ਗੁੜ। ਹੁਣ ਗੁੜ ਦੀ ਤਲਾਸ਼ 'ਚ ਫਿਰਦਾ ਉਹ ਚੋਰ ਅੰਦਰ। ਇੱਕ ਨਮਾਰੀ ਦਾ ਜਿੰਦਾ ਤੋੜਿਆ ਵੀ ਇੱਥੇ ਗੁੜ ਹੋਊ। ਉਹਦੇ ਵਿੱਚ ਰਾਣੀ ਦੇ ਬਿਸਕੁਟ ਰੱਖੇ ਵੇ ਤੇ ਨਮਕੀਨ ਵਾਲੇ। ਉਹ ਜਦੋਂ ਬਿਸਕੁਟ ਹੱਥ ਲੱਗ ਗਏ ਨਾ ਉਹਦੇ, ਕਹਿੰਦਾ ਹੈ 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 ਆਹ ਬਿਸਕੁਟ ਹੀ ਖਾ ਲੈਂਦੇ ਆ, ਕਹਿੰਦਾ ਇਹ ਤਾਂ ਮਿੱਠੇ ਵਾਲੇ ਨੇ। ਉਹ ਭਾਈ ਰੋਟੀਆਂ ਵੀ ਧਰਤੀਆਂ, ਪ੍ਰਸਾਦੇ ਰੱਖ ਤੇ ਉਹ ਬਿਸਕੁਟ ਖਾਣ ਲੱਗ ਗਿਆ। ਉਹ ਜਦੋਂ ਪਾਇਆ ਮੂੰਹ 'ਚ ਉਹਨੂੰ ਲੱਗਿਆ ਕਰਾਰਾ, ਕਹਿੰਦਾ ਓਹੋ ਇਹ ਤਾਂ ਨੂਣ ਤੀ ਬਈ। ਕਹਿੰਦਾ ਆਪਾਂ ਨਹੀਂ ਰੂਣ ਹਰਾਮ ਕਰਨਾ, ਆਪਾਂ ਉਸ ਬਚਨਾਂ ਤੇ ਪੱਕੇ ਰਹਾਂਗੇ। ਉਹਨੇ ਜੀ ਫਿਰ ਰੋਟੀ ਵੀ ਖਾਧੀ, ਬਿਸਕੁਟ ਵੀ ਖਾਧੇ, ਸਾਰਾ ਕੁਛ ਹੀ ਖਾ ਲਿਆ। ਪੀ ਕੇ ਪਾਣੀ, ਧੋ ਕੇ ਹੱਥ, ਉਹ ਗੱਟੇ ਬੰਨੀ ਝਾਕਿਆ ਹੀ ਨਹੀਂ, ਹੌਲੀ ਕਿਤੇ ਨੇ ਬਾਹਰ ਨਿਕਲ ਗਿਆ। ਉਹ ਪਹਿਰੇਦਾਰ ਕਹਿੰਦੇ ਉਹ ਜਾਂਦਾ, ਉਹ ਕਹਿੰਦੇ ਉਹਦਾ ਰਿਸ਼ਤੇਦਾਰ, ਕਹਿੰਦੇ ਹਾਂ। ਚਲਿਆ ਗਿਆ ਸ਼ਹਿਰ ਤੋਂ ਬਾਹਰ। ਬਾਹਰ ਜਾ ਕੇ ਖੇਤ ਦੇ ਵਿੱਚ ਰਾਹ ਚੋਂ ਨਿਕਲ ਕੇ ਇੱਕ ਪਾਸੇ ਦੁਪੱਟਾ ਵਸਾ ਕੇ ਚੋਰ ਨੇ ਸੋਚਿਆ ਵੀ ਜਿਹੜੀ ਦੋ ਘੰਟੇ ਰਾਤ ਰਹਿੰਦੀ ਹੈ ਪੈ ਜੀਏ। ਦੁਪੱਟਾ ਵਸਾ ਕੇ ਚੋਰ ਤਾਂ ਭਾਈ ਰਾਹ ਤੋਂ ਇੱਕ ਸਾਈਡ ਤੇ ਹੋ ਕੇ ਪੈ ਗਿਆ। ਤੜਕਿਓਂ ਜਦੋਂ ਬਾਦਸ਼ਾਹ ਉੱਠਿਆ, ਲੱਗਿਆ ਪਤਾ ਉਹਨੂੰ ਵੀ ਉਹ ਜਿੰਦੇ ਤੋੜੇ ਪਏ ਨੇ, ਮੋਹਰਾਂ ਗੱਟਾ ਭਰਿਆ ਪਿਆ, ਆਹ ਕੀ ਕਰਿਆ ਪਿਆ, ਜਿੰਦੇ ਤੋੜੇ ਪਏ ਨੇ। ਕਹਿੰਦਾ ਵੀ ਚੋਰੀ ਹੋਈ ਆ ਰਾਤ, ਪਹਿਰੇਦਾਰ ਬੁਲਾਓ। ਪਹਿਰੇਦਾਰ ਬੁਲਾਏ, ਹਾਂ ਬਈ ਰਾਤ ਕਿੱਥੇ ਤੇ? ਕਹਿੰਦੇ ਜੀ ਪਹਿਰੇ ਤੇ ਤੇ। ਕਹਿੰਦਾ ਚੋਰੀ ਹੋਈ ਆ ਰਾਤ ਮੇਰੇ, ਆਹ ਦੇਖੋ। ਕਹਿੰਦੇ ਜੀ ਨਾ, ਚੋਰ ਤਾਂ ਕੋਈ ਆਇਆ ਨਹੀਂ, ਇੱਕ ਰਾਤ ਤੇਰਾ ਰਿਸ਼ਤੇਦਾਰ ਜ਼ਰੂਰ ਆਇਆ ਸੀਗਾ, ਉਹ ਤੈਨੂੰ ਮਿਲ ਕੇ ਗਿਆ ਹੋਊ। ਉਹ ਕਹਿੰਦਾ ਮੇਰਾ ਤਾਂ ਰਿਸ਼ਤੇਦਾਰ ਹੀ ਨਹੀਂ ਆਇਆ ਕੋਈ। ਕਹਿੰਦੇ ਜੀ ਆਇਆ ਹੈ, ਸਾਨੂੰ ਬੜਾ ਮਜ਼ਾਕ ਕਰਦਾ ਸੀ ਉਹ। ਅਕੇ ਕੀ? ਕਹਿੰਦਾ ਅਸੀਂ ਉਹਨੂੰ ਪੁੱਛਿਆ ਵੀ ਕੌਣ ਹੈ, ਉਹ ਕਹਿੰਦਾ ਮੈਂ ਚੋਰ ਹਾਂ, ਮੈਂ ਰਾਜੇ ਦੇ ਚੋਰੀ ਕਰਨ ਆਇਆ। ਕਹਿੰਦੇ ਅਸੀਂ ਜੀ ਬਾਹਰ ਖੋਲ ਕੇ ਤੇਰਾ ਅੰਦਰ ਵਾੜਿਆ ਉਹਨੂੰ। ਕਹਿੰਦਾ ਮੂਰਖੋ, ਮੈਂ ਤੁਹਾਨੂੰ ਤਨਖਾਹ ਦਿੰਨਾ ਚੋਰਾਂ ਨੂੰ ਅੰਦਰ ਵਾੜਨ ਦੀ ਤੇ ਟਾਲਣ ਦੀ ਦਿੰਨਾ? ਇਹ ਤੁਸੀਂ ਚੋਰ ਅੰਦਰ ਵਾੜਤਾ, ਪਰ ਚੱਕਿਆ ਕੁਛ ਹੈ ਹੀ ਨਹੀਂ। ਕਹਿੰਦਾ ਤਲਾਸ਼ ਕਰੋ ਭਾਈ। ਹੁਣ ਉਹ ਤਾਂ ਫੱਕਰ ਜਾ ਕੇ ਵਾਹਣ 'ਚ ਜਾ ਕੇ ਸੌਂ ਗਿਆ। ਤੜਕਿਓਂ ਭਾਈ ਉਹਨਾਂ ਨੇ ਗਰੀਬ ਜਨਤਾ ਇਕੱਠੀ ਕਰੀ, ਚਾੜਤਾ ਕਟਾਪਾ ਵੀ ਦੱਸੋ ਕਿਹਨੇ ਕਰੀ ਆ ਚੋਰੀ।
ਹੈ ਬੂਹ ਹੁੰਦੀ ਹੈ, ਜਿਹੜੇ ਖੇਤੀ ਦੇ ਕਰਨ ਵਾਲੇ ਤੇ ਤੜਕਿਓਂ ਹਲ ਜੋੜਨ ਵਾਲੇ ਤੇ ਉਹ ਹਲ ਜੋੜ ਕੇ ਚੱਲੇ ਸ਼ਹਿਰ ਤੋਂ ਬਾਹਰ ਖੇਤਾਂ ਨੂੰ। ਉਹ ਗੱਲਾਂ ਕਰਦੇ ਜਾਂਦੇ ਆ ਪਹੇ 'ਚ, ਕਹਿੰਦੇ ਚੋਰੀ ਇੱਕ ਨੇ ਕਰੀ ਹੂ, ਚੋਰੀ ਦੋ ਨੇ ਕਰੀ ਹੂ ਯਾਰ। ਕਹਿੰਦੇ ਯਾਰ ਇਹ ਕਟਾਪਾ ਵਾਲਿਆਂ ਤੇ ਹੋ ਰਿਹਾ। ਉਹ ਭਾਈ ਜਿਹੜਾ ਪਿਆ ਤੇ ਉਹਨੂੰ ਸੁਣ ਗਿਆ, ਉਹ ਬੈਠਾ ਹੋ ਗਿਆ ਉਹਦੀ। ਉਹ ਕਹਿੰਦਾ ਭਰਾਵੋ ਕੀ ਗੱਲ ਕਰਦੇ ਹੋ? ਉਹ ਕਹਿੰਦੇ ਭਰਾਵਾ ਇੱਥੇ ਰਾਤ ਚੋਰੀ ਹੋਈ ਆ, ਚੱਕਿਆ ਤਾਂ ਕੁਛ ਹੈ ਨਹੀਂ, ਗਰੀਬ ਜਨਤਾ ਤੇ ਕਟਾਪਾ ਬਹੁਤ ਹੋ ਰਿਹਾ, ਅਸੀਂ ਤਾਂ ਉਹਨਾਂ ਦੀਆਂ ਗੱਲਾਂ ਕਰਦੇ ਹਾਂ। ਕਹਿੰਦਾ ਓਹੋ ਮਨਾ, ਉਹ ਕੰਮ ਤਾਂ ਆਪਾਂ ਕਰਿਆ, ਕਟਾਪਾ ਲੋਕਾਂ ਤੇ ਹੋ ਰਿਹਾ, ਗਰੀਬਾਂ ਤੇ। ਚੱਲ ਮਨਾ, ਕਹਿੰਦਾ ਉਹ ਸੰਤਾਂ ਨੇ ਵੀ ਇਹ ਗੱਲ ਕਹੀ ਤੀ ਵੀ ਗਰੀਬ ਤੇ ਅਣਹੱਕੀ ਮਾਰ ਪੈਂਦੀ ਹੋਵੇ ਉੱਥੇ ਮਦਦ ਕਰੇ, ਚੱਲ ਮਨਾ ਮਦਦ ਕਰੀਏ, ਉਹਨਾਂ ਦਾ ਛੁਟਕਾਰਾ ਨਹੀਂ ਨਹੀਂ ਹੋਣਾ। ਝਾੜ ਕੇ ਦੁਪੱਟਾ ਚੋਰ ਚੱਲ ਪਿਆ ਰਾਜੇ ਦੇ ਭਾਈ ਆ ਗਿਆ। ਰਾਜਾ ਕੁਰਸੀ ਡਾਹੀ ਬੈਠਾ ਹੈ, ਕਟਾਪਾ ਹੋ ਰਿਹਾ ਗਰੀਬਾਂ ਤੇ, ਦੱਸੋ ਕਿਹਨੇ ਕਰੀ ਹੈ? ਉਹ ਗਿਆ ਜਾ ਕੇ ਕਹਿੰਦਾ ਬਾਦਸ਼ਾਹ ਜੀ ਇਹਨਾਂ ਨੂੰ ਕਾਹਨੂੰ ਕੁੱਟੀ ਜਾਂਦੇ ਹੋ, ਤੁਹਾਡਾ ਚੋਰ ਮੈਂ ਆ। ਉਹਨਾਂ ਨੇ ਆਖਿਆ ਵੀ ਇਹ ਬੇਦਮਾਗਾ ਬੰਦਾ ਹੈ, ਉਹਦੇ ਭਾਈ ਧੱਕੇ ਦੇ ਕੇ ਬਾਹਰ ਕੱਢ ਦੇਣਾ। ਉਹ ਫੇਰ ਆ ਜੇ, ਉਹ ਮਹਾਰਾਜ ਤੁਹਾਡਾ ਚੋਰ ਮੈਂ ਆ। ਉਹ ਫੇਰ ਧੱਕੇ ਦੇ ਕੇ ਬਾਹਰ ਕੱਢਤਾ। ਕਹਿੰਦੇ ਕਦੇ ਆਏ ਆਪੇ ਕਹਿੰਦਾ ਹੁੰਦਾ ਕੋਈ। ਉਹ ਜਦੋਂ ਤੀਜੀ ਗੇਰ ਉੱਠ ਕੇ ਆਇਆ, ਵਜ਼ੀਰ ਕਹਿੰਦਾ ਮਹਾਰਾਜ ਜੀ ਪੁੱਛ ਲਓ ਤੁਸੀਂ ਇਹਨੂੰ, ਇਹ ਕਹੀ ਜਾਂਦਾ। ਰਾਜਾ ਕਹਿੰਦਾ ਹਾਂ ਬਈ। ਕਹਿੰਦਾ ਜੀ ਤੁਹਾਡਾ ਚੋਰ ਮੈਂ ਆ। ਕਹਿੰਦਾ ਫਿਰ ਤੂੰ ਆਇਆ ਕਿੱਥੋਂ ਦੀ ਤੀ? ਕਹਿੰਦਾ ਜੀ ਇਹਨਾਂ ਨੂੰ ਰਿਹਾਈ ਕਰ ਸਾਰਿਆਂ ਨੂੰ, ਪਹਿਲਾਂ ਭੇਜ ਘਰਾਂ ਨੂੰ। ਰਾਜੇ ਨੇ ਕਹਿਤਾ ਵੀ ਜਾਓ ਭਾਈ ਸੋ ਸਭ ਛੱਡ ਦਿਓ, ਰਿਹਾਈ ਹੋ ਤੁਸੀਂ, ਬੇਕਸੂਰੇ ਹੋ, ਅਸੀਂ ਚੋਰ ਨਾਲ ਗੱਲ ਕਰਦੇ ਆ। ਇਹ ਕਹਿੰਦਾ ਮੈਂ ਆ। ਹਾਂ ਵੀ ਦੱਸ ਕਿੱਥੋਂ ਦੀ ਆਇਆ? ਕਹਿੰਦਾ ਜੀ ਤੇਰੇ ਗੇਟ ਅੰਦਰ ਦੀ ਆ, ਸੱਦ ਪਹਿਰੇਦਾਰਾਂ ਨੂੰ। ਉਹ ਪਹਿਰੇਦਾਰ ਬੁਲਾ ਲਏ। ਕਹਿੰਦੇ ਹਾਂ ਜੀ ਰਾਤ ਇਹੀ ਬੰਦਾ ਸੀ। ਆਹਾ ਹਾ। ਕਹਿੰਦਾ ਇਹੀ ਤੀ? ਕਹਿੰਦਾ ਹਾਂ। ਕਹਿੰਦਾ ਭਗਤਾ ਫਿਰ ਇੱਕ ਗੱਲ ਦੱਸ। ਰਾਜਾ ਕਹਿੰਦਾ ਤੂੰ ਆਇਆ, ਚੋਰੀ ਕਰੀ ਐ, ਜਿੰਦੇ ਤੋੜੇ ਨੇ, ਗੱਟਾ ਭਰਿਆ, ਤੂੰ ਲੈ ਕੇ ਪੈਸਾ ਵੀ ਨਹੀਂ ਗਿਆ ਇੱਥੋਂ, ਇਹ ਗੱਲ ਕੀ? ਤੇਰੇ ਕੋਈ ਮਗਰ ਨਹੀਂ ਪਿਆ? ਕਹਿੰਦਾ ਜੀ ਹਾਂ, ਮੈਂ ਆਪਦੀ ਮਰਜ਼ੀ ਨਾਲ ਹੀ ਗਿਆ। ਕਹਿੰਦਾ ਕਿਉਂ? ਕਹਿੰਦਾ ਜੀ ਮੈਂ ਤੇਰੇ ਘਰ ਦਾ ਨੂਣ ਖਾ ਲਿਆ, ਮੈਂ ਬਚਿਆ ਤਾਂ ਬਹੁਤ ਹੀ ਨੂਣ ਤੋਂ, ਪਰ ਮੈਂ ਤੇਰੇ ਘਰ ਦਾ ਨੂਣ ਖਾ ਲਿਆ, ਮੈਂ ਫਿਰ ਤੇਰੇ ਕੋਈ ਚੱਕਿਆ ਨਹੀਂ। ਕਹਿੰਦਾ ਉਹ ਕਿਵੇਂ? ਕਹਿੰਦਾ ਜੀ ਬਿਸਕੁਟ ਪਏ ਨੇ ਅਲਮਾਰੀ 'ਚੋਂ ਨੂਣ ਵਾਲੇ ਨੇ, ਮੈਂ ਉਹ ਮੂੰਹ 'ਚ ਪਾ ਲਏ। ਕਹਿੰਦਾ ਹਾਂ ਅੱਛਾ। ਕਹਿੰਦਾ ਫੇਰ? ਕਹਿੰਦਾ ਫੇਰ ਕੀ? ਕਹਿੰਦਾ ਹੁਣ ਇਹ ਗੱਲ ਦੱਸ ਮੈਨੂੰ। ਕਹਿੰਦਾ ਤੂੰ ਝੂਠ ਨਹੀਂ ਬੋਲਿਆ, ਸੱਚ ਬੋਲਿਆ? ਕਹਿੰਦਾ ਹਾਂ। ਕਹਿੰਦਾ ਚੋਰੀ ਤਾਂ ਤਾਂ ਨਹੀਂ ਕਰੀ, ਨੂਣ ਖਾ ਲਿਆ? ਕਹਿੰਦਾ ਜੀ ਹਾਂ। ਕਹਿੰਦਾ ਫਿਰ ਚੋਰ ਤਾਂ ਕਹਿੰਦਾ ਦੂਰ ਭੱਜਦਾ ਹੁੰਦਾ, ਆਪੇ ਤਾਂ ਆਉਂਦਾ ਨਹੀਂ, ਤੂੰ ਆਪੇ ਕਿਉਂ ਆਇਆ ਦੱਸਣ? ਕਹਿੰਦਾ ਜੀ ਇਹ ਸੁਣ ਲਓ ਗੱਲ। ਕਹਿੰਦਾ ਰਮਤਾ ਤਿੰਨ ਸਾਧ ਤੇ ਸਤਸੰਗ ਲਾਇਆ ਹੋਇਆ ਸੀ, ਉਹਨਾਂ ਨੇ ਸ਼ਬਦ ਲਾਏ ਤੇ ਉਹਨਾਂ ਨੇ ਤਿੰਨ ਗੱਲਾਂ ਕਹੀਆਂ ਮੈਨੂੰ।
ਗੱਲਾਂ ਤਾਂ ਉਹਨਾਂ ਨੇ ਬਹੁਤ ਕਰੀਆਂ, ਪਰ ਮੈਂ ਤਿੰਨ ਗੱਲਾਂ ਲੜ ਬੰਨ ਲੀਆਂ। ਉਹਨਾਂ ਨੇ ਕਿਹਾ ਸੀ, ਕਹਿੰਦਾ ਜਿਹੜਾ ਇਹ ਤਿੰਨ ਗੱਲਾਂ ਲੜ ਬੰਨੂ, ਕਹਿੰਦਾ ਭਾਈ ਉਹ ਐਟੋਮੈਟਿਕ ਮਾਇਆਧਾਰੀ ਹੋਊਗਾ। ਕਹਿੰਦਾ ਹੁਣ ਚਾਹੇ ਮੈਂ ਮਾਇਆਧਾਰੀ ਹੋਵਾਂ, ਚਾਹੇ ਮੈਂ ਸਜ਼ਾ ਦਿਓ, ਮੈਨੂੰ ਫਾਂਸੀ ਦਿਓ, ਪਰ ਮੈਂ ਉਸ ਗੱਲ ਤੇ ਪੱਕਾ, ਝੂਠ ਨਹੀਂ ਬੋਲਿਆ, ਨੂਣ ਖਾਧਾ ਹਰਾਮ ਨਹੀਂ ਕਰਿਆ। ਮੈਂ ਇਹਨਾਂ ਦਾ ਭਾਈ ਕਹਿੰਦਾ ਰਿਹਾਈ ਕਰਾਏ ਨੇ, ਮੈਂ ਇਹਨਾਂ ਦਾ ਫਾਇਦਾ ਕਰਿਆ। ਕਹਿੰਦਾ ਹੁਣ ਜੋ ਮਰਜ਼ੀ ਕਰੋ ਮਹਾਰਾਜ, ਤੁਹਾਡਾ ਚੋਰ ਮੈਂ ਆ। ਰਾਜਾ ਕਹਿੰਦਾ ਆਹਾ ਹਾ। ਵਜ਼ੀਰ ਕਹਿੰਦਾ ਮਹਾਰਾਜ ਜੀ, ਇੱਥੇ ਤਾਂ ਮਣਾ ਮੂੰਹ ਲੋਕ ਨੂਣ ਖਾ ਕੇ ਚੱਪਲਾਂ ਨਹੀਂ ਛੱਡਦੇ, ਇਹਨੇ ਇੱਕ ਕਹਿੰਦਾ ਬਿਸਕੁਟਾਂ ਦੇ ਨੂਣ ਨਾਲ ਹੀ ਕਹਿੰਦਾ ਇਹ ਐਡੀ ਨਿੱਚ ਵਾਲਾ ਬੰਦਾ। ਕਹਿੰਦਾ ਜੀ ਇਹਨੂੰ ਸਜ਼ਾ ਕੀ ਦੇਣੀ ਹੈ, ਇਹਨੂੰ ਤਾਂ ਬਰਾਬਰ ਦਾ ਬਾਦਸ਼ਾਹ ਬਣਾਓ, ਇਹ ਬੜਾ ਕੰਮ ਦੇਊਗਾ। ਕਿਉਂ? ਉਧਰ ਗੁਰੂ ਨਾਨਕ ਦੇਵ ਜੀ ਦੇ ਬਾਕ ਹੋਏ ਵੀ ਨੇ ਆਟੋਮੈਟਿਕ ਮਾਇਆਧਾਰੀ ਹੋਣ ਦੇ, ਉਹ ਉਹ ਕਿਵੇਂ ਹੁਣ ਅਧੂਰੇ ਰਹਿ ਜਾਣਗੇ? ਰਾਜਾ ਕਹਿੰਦਾ ਵੀ ਹਾਂ, ਇਹਨੂੰ ਬਾਦਸ਼ਾਹ ਬਣਾਓ। ਰਾਜੇ ਨੇ ਅੱਧਾ ਰਾਜ ਭਾਗ ਦਿੱਤਾ, ਰਾਣੀਆਂ ਦਿੱਤੀਆਂ, ਉਹ ਬਰਾਬਰ ਦਾ ਬਾਦਸ਼ਾਹ ਬਣਾ ਲਿਆ ਚੋਰ। ਚੋਰ ਨੇ ਸੋਚਿਆ ਵੀ ਆਹਾ ਹਾ ਹਾ, ਆਏ ਤਾਂ ਆਪਾਂ ਚੋਰੀ ਕਰਨ ਤੇ, ਐਟੋਮੈਟਿਕ ਆਪਾਂ ਮਾਇਆਧਾਰੀ ਹੋਇਆ। ਇਹਦਾ ਉਹ ਸੰਤਾਂ ਦੀ ਗੱਲ ਪੱਕੀ ਹੋ ਗਈ। ਕਹਿੰਦਾ ਗੱਲਾਂ ਆਪਾਂ ਤਿੰਨੀ ਲੜ ਬੰਨੀਆਂ, ਉਹ ਉਹਨਾਂ ਦੀਆਂ ਜੇ ਸਾਰੀਆਂ ਗੱਲਾਂ ਸੁਣ ਲੈਂਦੇ ਖਾਨੀ ਕਿੱਥੇ ਪਹੁੰਚ ਗਏ ਤੇ। ਪਰ ਕਹਿੰਦਾ ਉਹਨਾਂ ਦੀ ਭਾਲ ਕਰੋ। ਉਹ ਫੌਜ ਭੇਜਤੀ ਵੀ ਭਾਲੋ ਦੁਨੀਆ ਤੇ ਉਹ ਸੰਤਾਂ ਨੂੰ। ਉਹਨਾਂ ਨੇ ਭਾਲ ਕੇ ਲਿਆਂਦੇ, ਚਰਨੀ ਹੱਥ ਲਾ ਕੇ ਕਹਿੰਦੇ ਚਲੋ ਮਹਾਰਾਜ ਤੁਹਾਨੂੰ ਬੁਲਾਇਆ ਫਲਾਨੇ ਬਾਦਸ਼ਾਹ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ, ਬਾਲਾ ਜੀ, ਮਰਦਾਨਾ ਜੀ, ਕਹਿੰਦੇ ਚਲੋ ਭਾਈ। ਤਿੰਨੇ ਲਿਆਂਦੇ, ਲਿਆ ਕੇ ਉਹਨਾਂ ਦੀ ਬੜੀ ਸੇਵਾ ਕਰੀ, ਚਰਨੀ ਹੱਥ ਲਾਏ। ਕਹਿੰਦੇ ਮਹਾਰਾਜ ਤਾਰ ਤਿਆ ਤੁਸੀਂ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭਾਈ ਇਹ ਸਾਡੀ ਸੇਵਾ ਬਹੁਤ ਕਰਦੇ ਹੋ, ਕਿਸ ਲਈ ਕਰਦੇ ਹੋ? ਕਹਿੰਦੇ ਬਾਬਾ ਜੀ ਮੈਂ ਚੋਰ ਦੇ ਚੋਰੀ ਕਰਨ ਵਾਲਾ ਚੋਰ ਸੀ, ਮੈਂ ਇੱਕ ਚੋਰੀਆਂ ਦੇ ਕਰਨ ਵਾਲਾ ਚੋਰ ਸੀ। ਕਹਿੰਦਾ ਮੈਂ ਤੁਹਾਡੀਆਂ ਗੱਲਾਂ ਸੁਣ ਕੇ ਅੱਜ ਮੈਂ ਬਾਦਸ਼ਾਹ ਬਣ ਗਿਆ। ਕਹਿੰਦਾ ਭਾਈ ਉਹ ਕਿਵੇਂ? ਕਹਿੰਦਾ ਜੀ ਤੁਹਾਡੀਆਂ ਗੱਲਾਂ ਤੇ ਮੈਂ ਅਸਰ ਕਰਿਆ, ਤੁਹਾਡੇ ਬਚਨ ਮੰਨੇ, ਉਹ ਬਚਨ ਮੰਨਣ ਦੇ ਨਾਲ ਕਹਿੰਦਾ ਜੀ ਮੈਂ ਐਟੋਮੈਟਿਕ ਮਾਇਆਧਾਰੀ ਹੋ ਗਿਆ, ਤੁਸੀਂ ਐਟੋਮੈਟਿਕ ਮਾਇਆਧਾਰੀ ਕਿਹਾ ਤੀ। ਉਹ ਕਹਿੰਦਾ ਭਾਈ ਫਿਰ ਤੈਂ ਮੇਰੇ ਬਚਨ ਮੰਨੇ ਹੋਣਗੇ? ਕਹਿੰਦਾ ਜੀ ਮੈਂ ਮੰਨੇ ਨੇ। ਗੁਰੂ ਨਾਨਕ ਦੇਵ ਜੀ ਕਹਿੰਦਾ ਬਸ ਭਾਈ ਕਲਯੁਗ ਆਊਗਾ, ਲੋਕ ਬਿਆਸ ਜਾਈ ਜਾਣਗੇ, ਸਰਸੇ ਵੀ ਜਾਣਗੇ, ਅੰਮ੍ਰਿਤ ਵੀ ਛਕਣਗੇ, ਬੜੇ ਗੁਰੂ ਧਾਰਨਗੇ, ਪਰ ਕੋਈ ਪਾਸ ਨਹੀਂ ਹੁੰਦਾ। ਪਾਸ ਕੌਣ ਹੋਊ? ਜਿਹੜਾ ਭਾਈ ਗੁਰੂਆਂ ਦੇ ਬਚਨਾਂ ਤੇ ਅਸਰ ਕਰੂਗਾ, ਉਹਨਾਂ ਦੀ ਉਲੰਘਣਾ ਨਹੀਂ ਕਰੂ। ਜਿਹੜਾ ਉਹਨਾਂ ਬਚਨਾਂ ਤੇ ਪੱਕਾ ਰਹੂ, ਕਹਿੰਦਾ ਭਾਈ ਉਹਨੂੰ ਜੈ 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 ਜੈਕਾਰ ਉਹਦੀ ਹੁੰਦੀ ਰਹੂ। ਕਹਿੰਦਾ ਭਾਈ ਐਟੋਮੈਟਿਕ ਉਹ ਮਾਇਆਧਾਰੀ ਹੁੰਦਾ ਰਹੂ, ਪਰ ਉਹ ਬਚਨਾਂ ਤੇ ਜਿਹੜਾ ਖੜੂਗਾ, ਬਚਨ ਖੜੋ। ਦੇਖੋ ਸ਼ਰਾਬ ਪੀਣੀ ਬੰਦ, ਮੀਟ ਖਾਣਾ ਮਾੜਾ, ਬੀੜੀ ਤਮਾਕੂ ਬੰਦ, ਉਹ ਬਚਨਾਂ ਤੇ ਖੜੋ, ਪੱਕੇ ਖੜੋ, ਗੁਰੂ ਘਰੇ ਜਾਓ, ਉੱਥੇ ਜਾ ਕੇ ਨੇਚਾ ਨਾਲ ਰਹੋ, ਉਹਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ। ਹੁਣ ਆਪਾਂ ਜਾਂ ਗਾਤਰੇ ਪਾ ਲਏ, ਆਪਾਂ ਕਰਦੇ ਆਂ ਵੀਹ ਕੰਮ ਪੁੱਠੇ ਸਿੱਧੇ। ਜਾਨਾ ਮੈਂ ਸਰਸਿਆਂ, ਉਹ ਮੈਂ ਉੱਥੇ ਪੁੱਠੇ ਸਿੱਧੇ ਕੰਮ ਖੇਤ ਜਾਨਾ ਕਰਦਾ, ਦਾਰੂ ਲਾਂਭ ਜਾ ਕੇ ਪੀ ਲੈਣਾ ਵੀ ਇੱਥੇ ਕਿਹੜਾ ਕੋਈ ਦੇਖਦਾ। ਉਹ ਭਰਾਵੋ, ਫੇਰ ਨਹੀਂ ਆਪਾਂ ਰੱਬ ਨੂੰ ਪਾ ਸਕਦੇ। ਉਹ ਰੱਬ ਤੋਂ ਤਾਂ ਰੱਬ ਨੂੰ ਨਾ ਚੋਰ ਬਣਾਓ, ਆਪ ਚੋਰ ਬਣ ਕੇ ਰੱਬ ਨੂੰ ਚੋਰ ਨਾ ਬਣਾਓ। ਉਹ ਗੁਰੂਆਂ ਦੇ ਬਚਨਾਂ ਤੇ ਪੱਕੇ ਨੇਚਾ ਨਾਲ ਰਹੋ, ਐਟੋਮੈਟਿਕ ਮਾਇਆ ਧਾਰੀ ਹੋਵੋਗੇ। ਲੈ ਭਰਾਵੋ, ਇਹ ਗੱਲ ਜੇ ਤੁਹਾਨੂੰ ਚੰਗੀ ਲੱਗੀ ਨਾ, ਵੱਧ ਤੋਂ ਵੱਧ ਹੋਰ ਮੋਬਾਈਲਾਂ 'ਚ ਪਾਉਣ ਦੀ ਕੋਸ਼ਿਸ਼ ਕਰਿਓ। ਕਿਉਂ? ਇਹਦਾ ਕੋਈ ਪੈਸੇ ਦਾ ਲਾਲਚ ਨਹੀਂ ਸਾਨੂੰ। ਇਹਦੇ ਵਿੱਚ ਗੱਲ ਕੀ ਹੈ ਵੀ ਇਹ ਗੱਲਾਂ ਸੁਣ ਕੇ ਜੇ ਕਿਸੇ ਭੈਣ ਭਾਈ ਦਾ ਸੁਧਾਰ ਹੋ ਜੇ, ਕੋਈ ਗੁਰੂ ਧਾਰੇ ਤਾਂ ਉਹਦੇ ਲੜ ਲਾ ਕੇ ਉਹਦੇ ਬਚਨਾਂ ਤੇ ਅਸਰ ਕਰੇ। ਇਹਦੇ ਲਈ ਤਾਂ ਕਿਹਾ ਵੀ ਭਾਈ ਇਹ ਬਚਨਾਂ ਤੇ ਅਸਰ ਕਰੇ, ਕਿਸੇ ਦਾ ਭਲਾ ਹੋ ਜੇ। ਹੋਰ ਮੋਬਾਈਲਾਂ ਤੇ ਵੱਧ ਤੋਂ ਵੱਧ ਪਾਉਣ ਦੀ ਕੋਸ਼ਿਸ਼ ਕਰਿਓ।